ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੜ੍ਹ ਪ੍ਰਭਾਵਿਤ ਇਲਾਕੇ ਪਠਾਨਕੋਟ ਦਾ ਜਾਇਜ਼ਾ ਲੈਣ ਲਈ ਪੁੱਜੇ। ਉਹਨਾਂ ਨੇ ਪਠਾਨਕੋਟ ਜ਼ਿਲ੍ਹੇ ਵਿੱਚ ਹੜ੍ਹਾਂ ਦੀ ਸਥਿਤੀ, ਡੈਮ ਦਾ ਡੇਂਜਰ ਲੈਵਲ ਤੇ ਪੁੱਜਣ ਬਾਰੇ ਕਿਹਾ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਸਰਕਾਰ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ ਰਹੇ ਹਨ।
ਮੁੱਖ ਤੌਰ ਤੇ ਅ, ਪਠਾਨਕੋਟ ਜ਼ਿਲ੍ਹਾ ਸਮੁੱਚੇ ਰੂਪ ਚ ਵਿੱਚ ਅ, ਪਾਣੀ ਦੀ ਲਪੇਟ 'ਚ ਆ ਅ, ਔਰ ਡੇ ਬਾਈ ਡੇ ਜਿਉਂ-ਜਿਉਂ ਅ, ਮਤਲਬ ਮੈਂ ਸਮਝਦਾ ਵੀ ਬਾਰਿਸ਼ ਕੰਟੀਨਿਊ ਹੋ ਰਹੀ ਆ, ਇਹ ਸਥਿਤੀ ਜਿਹੜੀ ਆ ਅ, ਬਾੜ ਵਾਲੀ ਕਹਿ ਲਓ ਜਾਂ ਜ਼ਿਆਦਾ ਪਾਣੀ ਵਾਲੀ, ਇਹ ਥੋੜੀ ਜਿਹੀਆਂ ਸਾਡੀਆਂ ਚਿੰਤਾਵਾਂ 'ਚ ਵਾਧਾ ਕਰ ਰਹੀ ਹੈ। ਸੋ ਅੱਜ ਅਸੀਂ ਸਵੇਰ ਦੇ ਹੀ ਅ, ਬਾਰਡਰ ਏਰੀਏ ਦੇ ਅੰਦਰ, ਬਮਿਆਲ ਦੇ ਅੰਦਰ, ਉੱਝ ਦੇ ਅੰਦਰ, ਤਾਸ ਪਿੰਡ ਹੋਵੇ, ਕਾਫੀ ਵੱਡੀ ਅ, ਮਾਤਰਾ ਦੇ ਵਿੱਚ ਪਾਣੀ ਜਿਹੜਾ ਵੱਖ-ਵੱਖ ਨਾਲਿਆਂ 'ਚ, ਰਾਵੀ ਹੋਵੇ, ਉੱਝ ਹੋਵੇ, ਤਰਨਾਹ ਹੋਵੇ, ਜਲਾਲੀਆ ਹੋਵੇ, ਉਹ 'ਚ ਦੇਖਿਆ ਗਿਆ। ਔਰ ਇਹ ਪਾਣੀ ਬੇਸਿਕਲੀ ਜੰਮੂ ਕਸ਼ਮੀਰ ਦੇ ਅੰਦਰ ਜ਼ਿਆਦਾ ਮੀਂਹ ਪੈਣ ਕਰਕੇ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਆ ਰਿਹਾ। ਸੋ ਅਸੀਂ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅ, ਆਦੇਸ਼ ਦੇ ਮੁਤਾਬਕ ਅਸੀਂ ਪੂਰੀ ਤਰ੍ਹਾਂ ਅ, ਮੈਦਾਨ 'ਚ ਡਟੇ ਹਾਂ। ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਵੀ ਕਿਸੇ ਵੀ ਤਰ੍ਹਾਂ ਦੇ ਪੈਨਿਕ ਹੋਣ ਦੀ ਅ, ਲੋੜ ਨਹੀਂ ਹੈ। ਹਾਂ, ਅਲਰਟ ਲੋਕ ਜ਼ਰੂਰ ਰਹਿਣ ਅ, ਤਾਂ ਜੋ ਕਿਸੇ ਵੀ ਸਥਿਤੀ ਦਾ ਜੇ ਕੋਈ ਪਤਾ ਲੱਗੇ ਤੇ ਉਹ ਸਾਡੇ ਤੱਕ ਸੂਚਨਾ ਪਹੁੰਚੇ, ਤਾਂ ਅਸੀਂ ਸਾਰੇ ਇੰਤਜ਼ਾਮ ਜਿਹੜੇ ਸਰਕਾਰ ਵੱਲੋਂ ਕੀਤੇ। ਹੁਣ ਵੀ ਅਸੀਂ ਜਿਹੜਾ ਚੱਕੀ ਦਰਿਆ, ਜਿਹੜਾ ਹਿਮਾਚਲ ਔਰ ਪੰਜਾਬ ਨੂੰ ਆਪਸ ਚ ਜੋੜਦਾ, ਪਠਾਨਕੋਟ ਦਾ ਐਂਟਰੀ ਆਪਾਂ ਕਹਿ ਸਕਦੇ ਹਾਂ, ਤੇ ਮੇਰੇ ਨਾਲ ਐਸਐਸਪੀ ਪਠਾਨਕੋਟ ਔਰ ਸਾਰੇ ਸਾਡੇ ਸਮਸਤ ਅਧਿਕਾਰੀ ਸਾਹਿਬਾਨ ਨਿਗਾਹ ਰੱਖੀ ਹੋਈ ਹੈ। ਸਵੇਰ ਦੇ ਅਸੀਂ ਇਸੇ ਹੀ ਫੀਲਡ ਦੇ ਵਿੱਚ ਹੈਗੇ ਆ। ਬਹੁਤ ਸਾਰੇ ਅ, ਪਰਿਵਾਰਾਂ ਦਾ ਰੈਸਕਿਊ ਕੀਤਾ ਅਸੀਂ। ਤਾਸ ਦੇ ਅੰਦਰ ਸੋ ਅ, ਬਾਰਾਂ ਪਰਿਵਾਰ ਜਿਹੜੇ ਆ, ਬ- ਬਾਰਾਂ ਜੀ ਜਿਹੜੇ ਆ, ਉਹਨਾਂ ਦਾ ਰੈਸਕਿਊ ਕੀਤਾ, ਉਹਨਾਂ ਨੂੰ ਪ੍ਰੋਪਰ ਥਾਵਾਂ ਤੇ ਲੈ ਕੇ ਆਏ ਆ। ਜਿੱਥੇ ਅ, ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੈ, ਅ, ਜਿੱਥੇ ਲੋਕਾਂ ਦੇ ਚਾਰੇ ਦਾ ਨੁਕਸਾਨ ਹੈ, ਜਿੱਥੇ ਲੋਕਾਂ ਦੇ ਅ, ਕਮਾਦ ਦਾ ਨੁਕਸਾਨ ਹੈ, ਉਹਦੀਆਂ ਵੀ ਮਾਨਯੋਗ ਮੁੱਖ ਮੰਤਰੀ ਜੀ ਦੇ ਹਦਾਇਤ ਮੁਤਾਬਕ ਥੱਲੇ ਸਪੈਸ਼ਲ ਗਰਦੌਰੀਆਂ ਦੇ ਲੋਕਾਂ ਜਿਹੜੇ ਅਧਿਕਾਰੀਆਂ ਨੂੰ ਕਿਹਾ ਗਿਆ। ਤੇ ਜਿੱਥੇ ਕੋਈ ਕਿਸੇ ਦਾ ਘਰ ਦਾ ਨੁਕਸਾਨ ਹੋਇਆ, ਮੈਂ ਖੁਦ ਵੀ ਜਾ ਰਿਹਾ। ਸੋ ਪੂਰੀ ਜਥਾ ਸ਼ਕਤੀ ਦੇ ਨਾਲ ਅਸੀਂ ਲੋਕਾਂ ਦੇ ਨਾਲ ਖੜੇ ਆ। ਸੋ ਅ, ਬਸ ਅਸੀਂ ਅ, ਕੁਦਰਤ ਨੂੰ ਵੀ ਅਰਦਾਸ ਹੀ ਕਰਾਂਗੇ ਕਿ ਬਹੁਤ ਕੁਝ ਹੋ ਗਿਆ, ਹੁਣ ਜਿਹੜੀ ਉਹ ਸਾਡੇ ਤੇ ਅ, ਰਹਿਮ ਰੱਖੇ। ਪਰ ਕਿਉਂਕਿ ਇਹ ਕੁਦਰਤ ਆ, ਉਹਦੇ ਆਪਣੇ ਨਿਯਮ ਨੇ, ਮਨੁੱਖ ਨੇ ਹਮੇਸ਼ਾ ਕੁਦਰਤ ਦੇ ਨਾਲ ਸਟਰਗਲ ਕਰਨਾ ਹੁੰਦਾ। ਸੋ ਅਸੀਂ ਸਟਰਗਲ ਦੇ ਰੋਡ ਤੇ ਹੈਗੇ ਆ। ਔਰ ਪਠਾਨਕੋਟ ਵਾਸੀਆਂ ਨੂੰ ਮੈਂ ਜ਼ਰੂਰ ਬੇਨਤੀ ਕਰਦਾ ਕਿ ਅ, ਮਾਨ ਸਾਹਿਬ, ਉਹਨਾਂ ਦੀ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਹੈਗੀ ਆ। ਸਾਡੇ ਕੋਲ ਅ, ਜਿਹੜੀ ਉਹ ਅ, ਆਪਣੇ ਰੈਸਕਿਊ ਕਰਨ ਦੇ ਲਈ ਇੱਕ ਵੱਡੀ ਟੀਮ ਸਾਡੇ ਕੋਲ ਆ ਗਈ ਹੈ ਐਨਡੀਆਰਐਫ ਦੀ, ਔਰ ਉਹਨਾਂ ਕੋਲ ਸਾਰੇ ਜਿੰਨੇ ਵੀ ਇਨਸਟਰੂਮੈਂਟ ਚਾਹੀਦੇ ਹੁੰਦੇ ਆ, ਅੱਜ ਉਹਨਾਂ ਨੇ ਡੈਮ ਏਰੀਆ ਦੇ ਵਿੱਚ ਅ, ਦੋ ਤਿੰਨ ਜੀਆਂ ਦਾ, ਪਰਿਵਾਰਾਂ ਦਾ ਰੈਸਕਿਊ ਕੀਤਾ। ਤੁਸੀਂ ਵੀ ਦੇਖਿਆ, ਤੁਸੀਂ ਕਵਰ ਵੀ ਕੀਤਾ, ਤੁਸੀਂ ਵੀ ਕਾਫੀ ਅ, ਮਿਹਨਤ ਕਰ ਰਹੇ ਹੋ। ਬਸ ਤੁਹਾਡੇ ਮਾਧਿਅਮ ਦੇ ਰਾਹੀਂ ਅ, ਪਠਾਨਕੋਟ ਵਾਸੀਆਂ ਨੂੰ ਜ਼ਰੂਰ ਅਪੀਲ ਕਰਾਂਗਾ, ਭੋਆ ਵਾਸੀਆਂ ਨੂੰ, ਕਿ ਕਿਸੇ ਵੀ ਤਰ੍ਹਾਂ ਦੀ ਚਿੰਤਾ ਅ, ਕਰਨ ਦੀ ਲੋੜ ਨਹੀਂ। ਸਰਕਾਰ ਪੂਰੀ ਤਰ੍ਹਾਂ ਮੁਸਤੈਦ ਆ, ਹਰ ਬੰਦੋਬਸਤ ਕੀਤੇ ਆ। ਜਿੱਥੇ ਕਿਤੇ ਵੀ ਲੋਕਾਂ ਦੇ ਰੈਸਕਿਊ ਕਰਕੇ ਲੋਕਾਂ ਨੂੰ ਅ, ਠਹਿਰਾਉਣ ਦੀ ਲੋੜ ਹੋਵੇ, ਅਸੀਂ ਸਕੂਲਾਂ ਦਾ, ਅਸੀਂ ਵੱਖ-ਵੱਖ ਵੈਨਿਊ ਜਿਹੜੇ ਉਹਨਾਂ ਦੀ ਡਿਮਾਰਕੇਸ਼ਨ ਕਰ ਲਈ ਆ। ਸੋ ਅ, ਬਾਕੀ ਪੂਰੀ ਤਰ੍ਹਾਂ ਸਰਕਾਰ ਲੋਕਾਂ ਦੇ ਨਾਲ ਹੈ।
ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਅਸੀਂ ਸਵੇਰ ਦੇ ਹੀ ਇੱਥੇ ਹਾਂ ਅਤੇ ਜੋ ਵੀ ਸਮੱਸਿਆ ਸਾਨੂੰ ਇੱਥੇ ਦਿਖ ਰਹੀ ਹੈ, ਉਹਨਾਂ ਨੂੰ ਸਟੱਡੀ ਕੀਤਾ ਜਾ ਰਿਹਾ ਹੈ ਅਤੇ ਪੈਰਵੀ ਦਿੱਤੀ ਜਾ ਰਹੀ ਹੈ। ਕਾਫੀ ਪਰਿਵਾਰਾਂ ਅਤੇ ਪਸ਼ੂਆਂ ਦਾ ਵੀ ਰੈਸਕਿਊ ਕੀਤਾ ਗਿਆ।
ਦੇਖੋ, ਸਵੇਰ ਦੇ ਹੀ ਅਸੀਂ ਇਸ ਫੀਲਡ ਦੇ ਅੰਦਰ ਆ। ਪਹਿਲੋਂ ਅ, ਜਲਾਲੀਏ ਦਾ, ਜਿੱਥੋਂ ਕੱਲ ਟੁੱਟਿਆ ਸੀਗਾ ਅ, ਸਾਡਾ ਉਹ ਅ, ਰੋਡ, ਉਸ ਤੋਂ ਬਾਅਦ ਅ, ਆਪਣੇ ਮਾਖਨਪੁਰ ਤਾਸ, ਜਿੱਥੋਂ ਅੱਜ ਕਾਫੀ ਅ, ਵੱਡੀ ਗਿਣਤੀ ਦੇ ਵਿੱਚ ਪਰਿਵਾਰਾਂ ਦਾ ਰੈਸਕਿਊ ਕੀਤਾ, ਅ, ਪਸ਼ੂਆਂ ਦਾ ਕੀਤਾ। ਸੋ ਲਗਾਤਾਰ ਸਵੇਰ ਦੇ ਇਸੇ ਇਲਾਕੇ ਦੇ ਅੰਦਰ ਆ, ਵੱਖ-ਵੱਖ ਪਿੰਡਾਂ 'ਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅ, ਮਤਲਬ ਅ, ਸਾਨੂੰ ਦਿਸ ਰਹੀਆਂ ਨੇ ਚਿੰਤਾਵਾਂ ਸੰਕਟ ਦੇ ਰੂਪ ਦੇ ਵਿੱਚ, ਕਿ ਉਹਨਾਂ ਨੂੰ ਸਟੱਡੀ ਕੀਤਾ ਜਾ ਰਿਹਾ, ਉਹਨਾਂ ਦੇ ਉੱਤੇ ਪੈਰਵੀ ਕੀਤੀ ਜਾ ਰਹੀ ਹੈ। ਸੋ ਹੁਣ ਐਮਰਜੈਂਸੀ ਅਸੀਂ ਜਿਹੜੀ ਸੂਚਨਾ ਮਿਲੀ ਸੀਗੀ ਵੀ ਜਿਹੜਾ ਸਾਡਾ ਅ, ਕੋਲੀਆਂ ਅੱਡਾ, ਕੋਲੀਆਂ ਔਰ ਬਹਾਦਰਪੁਰ ਦੇ ਦਰਮਿਆਨ ਜਿਹੜਾ ਤੁਸੀਂ ਆ, ਉਹਨੂੰ ਅ, ਖਤਰਾ ਆ, ਉਹਦੇ ਪਾਣੀ ਨੇੜੇ ਆ ਗਿਆ। ਸੋ ਸਾਰੀ ਸਾਡੀ ਟੀਮ ਜਿਹੜੀ ਉਹ ਅਸੀਂ ਇਸ ਵੇਲੇ ਮੌਕੇ ਤੇ ਪਹੁੰਚੇ ਆ। ਤੁਸੀਂ ਦੇਖ ਰਹੇ ਹੋ ਵੀ ਖੱਬੇ ਪਾਸੇ ਜਿਹੜਾ ਅ, ਆਪਣਾ ਥੀਨ ਡੈਮ ਹੈ, ਥੀਨ ਡੈਮ ਦੇ ਉੱਤੇ ਲਗਭਗ ਜੋ ਸਾਨੂੰ ਸੂਚਨਾ ਮਿਲੀ ਆ ਅਜੇ ਅ, ਮਤਲਬ ਵੀ ਅ, ਢਾਈ ਸੌ ਅ, ਜਿਹੜਾ ਅ, ਕਿਊਸਕ ਪਾਣੀ, ਢਾਈ ਲੱਖ ਕਿਊਸਕ ਪਾਣੀ ਜਿਹੜਾ ਉਹ ਇਹਦੇ ਵਿੱਚ ਛੱਡਿਆ, ਜਿਹੜਾ ਬੜਾ ਖਤਰਨਾਕ ਅ, ਮੈਂ ਸਮਝਦਾ ਵੀ ਅ, ਰੂਪ ਧਾਰਨ ਕਰਨ ਵਾਲੇ ਪਾਸੇ ਜਾ ਸਕਦਾ। ਸੋ ਅਸੀਂ ਮੌਕੇ ਤੇ ਆਏ ਆ, ਕੁਝ ਅ, ਅ, ਜਾਇਜ਼ਾ ਵੀ ਲਿਆ ਤੇ ਨਾਲ ਦੀ ਨਾਲ ਅਸੀਂ ਵੱਡੀਆਂ ਟੀਮਾਂ ਆਪਣੀਆਂ ਜਿਹੜੀਆਂ ਬੋਰੀਆਂ ਭਰ ਭਰ ਕੇ ਅ, ਮਿੱਟੀ ਦੀਆਂ ਉਹ ਲਾ ਰਹੇ ਆ, ਅ, ਬਕਾਇਦਾ ਜੇਸੀਬੀ ਮਸ਼ੀਨਾਂ ਲਾਈਆਂ ਨੇ, ਅ, ਚੱਕ ਕੇ ਲਿਆ ਰਹੇ ਆ ਮਟੀਰੀਅਲ ਜਿਹੜਾ ਤੁਸੀਂ ਦੇ ਉੱਤੇ ਪਾਇਆ ਜਾ ਰਿਹਾ। ਸੋ ਕਿਸੇ ਵੀ ਕਿਸਮ ਦਾ ਅਸੀਂ ਖਤਰਾ ਜਿਹੜਾ ਸਾਨੂੰ ਦਿਸਦਾ ਆ, ਉਹਨੂੰ ਮੁੱਲ ਨਹੀਂ ਲੈਣਾ ਚਾਹੁੰਦੇ। ਅਸੀਂ ਬਿਲਕੁਲ ਉਹਨੂੰ ਕੰਟਰੋਲ ਕਰਨ ਦੇ ਲਈ, ਉਹਨੂੰ ਅ, ਜਿਹੜਾ ਆ ਉਹ ਪਬਲਿਕ ਨੂੰ ਬਚਾਉਣ ਦੇ ਲਈ ਲੱਗੇ ਆ। ਸੋ ਪਬਲਿਕ ਇੱਥੋਂ ਵੀ ਅਸੀਂ ਲਗਭਗ ਜਿਹੜੇ ਗੁੱਜਰ ਭਾਈਚਾਰੇ ਦੇ ਸਾਡੇ ਪਰਿਵਾਰ ਨੇ, ਕੋਈ ਅਠਾਰਾਂ ਵੀਹ ਪਰਿਵਾਰ, ਉਹਨਾਂ ਨੂੰ ਇੱਥੋਂ ਸ਼ਿਫਟ ਕਰ ਚੁੱਕੇ ਆ ਹੁਣੇ, ਵੱਖ-ਵੱਖ ਥਾਵਾਂ ਤੋਂ ਉਹਨਾਂ ਨੂੰ ਭੇਜ ਦਿੱਤਾ। ਸੋ ਜੋ ਵੀ ਅ, ਲੋਕਾਂ ਦੀ ਰਿਕੁਆਇਰਮੈਂਟ ਹੈਗੀ ਆ, ਐਮਰਜੈਂਸੀ ਹੋਵੇ ਜਾਂ ਚਿਰਸਥਾਈ ਹੋਵੇ, ਮਾਨ ਸਾਹਿਬ ਦੀ ਹਦਾਇਤ ਆ ਵੀ ਉਹਨੂੰ ਪੂਰੀ ਤਰ੍ਹਾਂ ਅਸੀਂ ਅ, ਪੂਰਾ ਕਰਨਾ, ਉਹਦੇ ਤੇ ਲੱਗੇ ਹੋਏ ਆ। ਸੋ ਅੱਜ ਵੀ ਅ, ਹੁਣ ਵੀ ਅਸੀਂ ਜਿਹੜਾ ਉਹ ਰਾਵੀ ਦਰਿਆ ਦੇ ਕੰਢੇ ਆ। ਇੱਕ ਪਾਸੇ ਸਾਡੀ ਵਾਈਲਡ ਲਾਈਫ ਸੈਂਚੁਰੀ ਆ, ਉਹਨੂੰ ਵੀ ਦੇਖ ਰਹੇ ਆ। ਸੋ ਕਾਫੀ ਵੱਡੀ ਮਾਤਰਾ 'ਚ ਜਿਹੜਾ ਆ ਪਾਣੀ ਆਇਆ। ਸੋ ਅਸੀਂ ਇੱਕ ਤਾਂ ਕੁਦਰਤ ਦੇ ਅੱਗੇ ਦੁਆ ਵੀ ਆ ਕਿ ਬਹੁਤ ਕੁਝ ਹੋ ਗਿਆ, ਹੁਣ ਕੁਦਰਤ ਮਿਹਰ ਰੱਖੇ ਸਾਡੇ ਪੰਜਾਬ ਦੇ ਉੱਤੇ, ਸਾਡੇ ਇਲਾਕੇ ਦੇ ਉੱਤੇ। ਪਰ ਐਸੀ ਸਥਿਤੀ ਵੀ ਜੇ ਕੋਈ ਬਣਦੀ ਆ ਤਾਂ ਅਸੀਂ ਵੀ ਪੂਰੀ ਤਰ੍ਹਾਂ ਮੁਸਤੈਦ ਹੈਗੇ ਆ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਾਂਗੇ। ਪੂਰੀ ਤਰ੍ਹਾਂ ਸਰਕਾਰ ਜਿਹੜੀ ਆ ਉਹ ਵਚਨਬੱਧ ਆ।
ਸਰ, ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਕਾਰਜ ਕੀਤੇ ਜਾ ਰਹੇ ਨੇ?
ਦੇਖੋ, ਜਿਸ ਤਰ੍ਹਾਂ ਮਾਨਯੋਗ ਮੰਤਰੀ ਸਾਹਿਬ ਪੰਜਾਬ ਸਰਕਾਰ ਜੀ ਨੇ ਆਪ ਜੀ ਨੂੰ ਬਰੀਫ ਕੀਤਾ, ਦੱਸਿਆ ਆ, ਤੇ ਇਹਨਾਂ ਦੀਆਂ ਹਦਾਇਤਾਂ ਤੇ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਡੀਜੀਪੀ ਪੰਜਾਬ ਸਾਹਿਬ ਦੇ ਵੀ ਕੱਲ੍ਹ ਤੋਂ ਹੀ ਉਹ ਲਗਾਤਾਰ ਮੋਨੀਟਰ ਸਥਿਤੀ ਤੇ ਮੋਨੀਟਰ ਕਰ ਰਹੇ ਆ। ਇਹ ਪਠਾਨਕੋਟ ਦੇ ਵਿੱਚ ਜਿਵੇਂ ਤੁਸੀਂ ਜਾਣਦੇ ਆ, ਬਹੁਤ ਸਾਰੇ ਦਰਿਆ ਤੇ ਨਾਲੇ ਨੇ, ਜਿਹੜਾ ਕਿ ਪ੍ਰਮੁੱਖ ਤੌਰ ਤੇ ਜਿਹੜਾ ਰਾਵੀ ਦਰਿਆ ਹੈਗਾ। ਤੇ ਰਾਵੀ ਦਰਿਆ ਅੱਜ ਸਵੇਰ ਦਾ ਹੀ ਜਿਹੜਾ ਬਹੁਤ ਉਗਰ ਰੂਪ ਜਿਹੜਾ ਧਾਰਨ ਕਰ ਚੁੱਕਾ, ਕਿਉਂਕਿ ਪਿੱਛੋਂ ਜਿਹੜੇ ਫਲੱਡ ਗੇਟ ਸੀਗੇ ਰਣਜੀਤ ਸਾਗਰ ਡੈਮ ਦੇ, ਉਹ ਖੋਲ੍ਹ ਦਿੱਤੇ ਗਏ ਆ, ਕਿਉਂਕਿ ਝੀਲ ਦੀ ਕਪੈਸਿਟੀ ਪੂਰੀ ਹੋ ਚੁੱਕੀ ਆ। ਉਹਦੇ ਕਰਕੇ ਵਾਟਰ ਜਿਹੜਾ ਹੈਗਾ ਆ ਆਊਟਫਲੋ ਆ ਬਹੁਤ ਜ਼ਿਆਦਾ ਵਧਿਆ ਹੋਇਆ। ਸੋ ਇਸ ਵੇਲੇ ਜਿੱਥੇ ਮਾਨਯੋਗ ਮੰਤਰੀ ਸਾਹਿਬ ਜੀ ਨਾਲ ਅਸੀਂ ਆਏ ਆ ਕੋਲੀਆਂ ਦੇ ਨੇੜੇ, ਇੱਥੇ ਕਥਲੌਰ ਇੱਕ ਪਾਸੇ ਕਥਲੌਰ ਸੈਂਚਰੀ, ਇੱਕ ਪਾਸੇ ਇੱਧਰ ਪਿੰਡ ਨੇ, ਤੇ ਇੱਥੇ ਥੋੜ੍ਹੇ ਜਿਹੜੇ ਲੋਕ ਹੈਗੇ ਆ ਗੁੱਜਰ ਭਾਈਚਾਰੇ ਦੇ ਉਹ ਨੇ, ਬਾਕੀ ਲੋਕਲ ਨਿਵਾਸੀ ਨੇ, ਉਹਨਾਂ ਨੂੰ ਇਵੈਕੂਏਟ ਕਰਕੇ ਡਿਸਟ੍ਰਿਕਟ ਪੁਲਿਸ ਦੀਆਂ ਟੀਮਾਂ ਜਿਹੜੀਆਂ ਪਿੱਛੇ ਲਿਜਾ ਰਹੀਆਂ, ਤਾਂ ਕਿ ਅਚਾਨਕ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਕੋਈ ਜਾਨ ਤੇ ਮਾਲ ਦਾ ਨੁਕਸਾਨ ਨਾ ਹੋਵੇ। ਸੋ ਜਿਸ ਤਰ੍ਹਾਂ ਰਿਲੀਫ ਜਿਹੜੀ ਹੈਗੀ ਆ ਉਹ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੀ ਆ। ਅੱਜ ਇਸ ਤੋਂ ਪਹਿਲਾਂ ਵੀ ਜਿਹੜੇ ਥੀਨ ਡੈਮ ਵਾਲੇ ਪਾਸੇ ਆ ਇੱਕ ਗੁੱਜਰ ਭਾਈਚਾਰੇ ਦੇ ਕੁਝ ਲੋਕ ਜਿਹੜੇ ਹੈਗੇ ਆ ਪੂਰੇ ਦਰਿਆ ਦੇ ਵਿਚਾਲੇ ਆ ਗਏ ਸੀ। ਉਹ ਹਾਲਾਂਕਿ ਜਿਹੜਾ ਏਰੀਆ ਹੈਗਾ ਆ ਉਹ ਜੇ ਐਂਡ ਕੇ ਦਾ ਪੈਂਦਾ, ਫਿਰ ਐਸਐਸਪੀ ਸਾਹਿਬ ਜੇ ਐਂਡ ਕੇ ਜਿਹੜੇ ਕਠੂਏ ਦੇ ਆ ਔਰ ਸਾਡੀਆਂ ਟੀਮਾਂ ਨੇ ਜੁਆਇੰਟਲੀ ਉੱਥੇ ਜਾ ਕੇ ਰੈਸਕਿਊ ਆਪਰੇਸ਼ਨ ਕੀਤਾ ਔਰ ਸੇਫਲੀ ਉਹਨਾਂ ਨੂੰ ਉੱਥੋਂ ਕੱਢ ਕੇ ਲਿਆਂਦਾ।
ਉਹ ਕਪੂਰ।